ਉੱਚੇ ਭੱਜਣਗੇ ਤਾਂ ਸਰਕਾਰ ਦੀ ਬਦਨਾਮੀ ਦੀ ਆਪਾਂ ਕੋ ਰਾਜਾ ਨਾ ਆਪਾਂ ਕਿਹੜਾ ਪਾਇਰੇ ਰਹਿੰਦੇ ਆਂ ਮੈਂ ਨਹੀਂ ਮੰਨਣੀ ਫੇਰ ਨਹੀਂ ਮੰਨਣੀ ਫੇਰਾ ਜਾ ਹੁਣ ਐ ਥੋੜੀ ਮੁਕਰ ਜਾਣਗੇ ਆ 28 ਅਕਤੂਬਰ ਲੋਕ ਨੇ ਆਪਾਂ ਥੋੜਾ ਜਿਹਾ ਆਪਣੀ ਚੋਈ ਨਹੀਂ ਤੇ ਜੇ ਮੁਕਰ ਨਹੀਂ ਜੇ ਤਾਂ ਫੇਰ ਸਹੀ ਨਹੀਂ ਇਹ ਨਹੀਂ ਲੱਗਦਾ अच्छा एक मिनट मैं मैं सारी ਗੱਲ ਕਰਦਾ ਆ ਆਪਣੇ ਜਿਹੜੋ ਪੜ੍ਹਦੇ ਹੈ ਜੋ ਪੁਲਿਸ ਨੇ ਹੈਟ ਨੇ ਆਪਾਂ ਉਹਨਾਂ ਨੂੰ ਉਹੋ ਸਾਹਮਣੇ ਦੱਸ ਦੇਣਾ ਕੋਈ ਨਾ ਫੇਰ ਜਿਹੜੇ ਵੀ ਆ ਦੇ ਗਏ ਜਿਵੇਂ ਸਾਰੀ ਸੰਗਤ ਦਾ ਇੱਕ ਹੈ ਜੇ ਕਿਸੇ ਬੰਦੇ ਨੇ ਲੋੜ ਤੋਂ ਜ਼ਿਆਦਾ ਜ਼ਿਆਦਾ ਕੀਤੀ ਜਦੋਂ ਬਾਪੂ ਜੀ ਉਰਾਨੇ ਕਿਹਾ ਹਨਾ ਜੀ ਮੇਰੀ ਇੱਕ ਬੇਨਤੀ ਹੈ ਜਿਹਨੇ ਵੀ ਲੋੜ ਤੋਂ ਜ਼ਿਆਦਾ ਜ਼ਿਆਦਤੀ ਕੀਤੀ ਹੈ ਜਿਹਦਾ ਆਰਡਰ ਨਹੀਂ ਗੱਡੀਆਂ ਭੰਨਣਾ ਨਬਾਲਗਾਂ ਨੂੰ ਫੜਨਾ ਗਾਲਾਂ ਦੇਣੀਆਂ ਪਬਲਿਕ ਵਰਗੇ ਰਿਸਪੈਕਟੇਬਲ ਬੰਦਿਆਂ ਨੂੰ ਤਾਂ ਉਹਨਾਂ ਤੇ ਸਾਡੀ ਇੱਕ ਸਾਰਿਆਂ ਦੀ ਬੇਨਤੀ ਹੈ ਕਿ ਭਾਗੀ ਕਾਰਵਾਈ ਕਰੋ ਸਭ ਦੀ ਸੁਣ ਲਓ ਕਿਹੜੀ ਗੱਲ ਤੇ ਬਣੀ ਹੈ ਸੁਣ ਲਓ ਗੱਲ ਬੋਲੋ ਜੀ ਬੋਲੋ ਬੈਠ ਜਾਓ ਜੇ ਬੋਲੋ ਬਾਈ ਬੈਠ ਜਾਓ ਮੈਨੂੰ ਦੱਸਦੇ ਨੇ ਜਦੋਂ ਮੈਂ ਬੋਲਾਂ ਬੋਲ ਬਾਈ ਬੋਲੋ ਜੀ ਐਡੀਸੀ ਸਾਹਿਬ ਖੜੇ ਨੇ ਡੀਸੀਪੀ ਸਾਹਿਬ ਤੇ ਭਾਈ ਜੀ ਖੜੇ ਨੇ ਨਾਲ ਸਾਡੇ ਪ੍ਰਸ਼ਾਸਨ ਵਾਲੋ ਇਹਨਾਂ ਨਾਲ ਇੱਕ ਗੱਲ ਤੇ ਸਹਿਮਤੀ ਬਣੀ ਹੈ ਕਿ ਸਾਡੇ ਸਾਰੇ ਬੰਦੇ ਛੱਡੇ ਜਾਣਗੇ ਨਹੀਂ ਛੱਡਤੇ ਸਾਬ ਵੀ ਦੁਹਰਾ ਗਏ ਪਰ ਮੈਂ ਪਹਿਲਾਂ ਤੁਹਾਨੂੰ ਦੱਸ ਦਿਆਂ ਉਸ ਦੀ ਬਾਤ ਉਹ ਬੰਦੇ ਛੱਡ ਲੱਪੇ ਗਏ ਨੇ ਬਾਪੂ ਜੀ ਹੋਰੀ ਆ ਚੁੱਕੇ ਨੇ ਇੱਥੇ ਸਰਦਾਰ ਅਰਜਨ ਸਿੰਘ ਜੀ ਹੋਰੀ ਆ ਚੁੱਕੇ ਨੇ ਲੱਖਾ ਛੱਡ ਦਿੱਤੇ ਗਏ ਲੱਖਾ ਜੀ ਛੱਡ ਦਿੱਤੇ ਗਏ ਜੇ ਪੂਰ ਹੋਏ ਤਾਂ ਆਪਾਂ ਉਹਨਾਂ ਦਾ ਫੋਨ ਚਲਾ ਕੇ ਇਹਦੇ ਤੇ ਗੱਲ ਸੁਣਾਗੇ ਉਹਦੀ ਸਾਰੀ ਗੱਲ ਸੁਣ ਲਾ ਗੱਲ ਸੁਣ ਲੋ ਯਾਰ ਆਪਾਂ ਸ਼ਾਇਦ ਆਪਾਂ ਤੰਗ ਨਹੀਂ ਕਰਨਾ ਲੋਕਾਂ ਨੂੰ ਮੰਨ ਲੋ ਗਾ ਇੰਨਾ ਨਹੀਂ ਆਪਾਂ ਮੇਰੀ ਗੱਲ ਸੁਣੋ ਮੈਂ ਐਵੇਂ ਨਹੀਂ ਕੁਝ ਕਹਿ ਰਿਹਾ ਕਾ ਸਾਡੀ ਰੌਲਾ ਗੱਲ ਕਿਹੜੀ ਚੱਲ ਰਹੀ ਸੀ ਤਿੰਨ ਸੈਂਟਰਾਂ ਦੀ ਜਿਹਦੇ ਕਰਕੇ ਆਪਾਂ ਹੋਮੋ ਹਮਾ ਕੇ ਆਏ ਆ ਜਿਹਦੇ ਨਾਲ ਕੈਂਸਰ ਫੈਲ ਲਿਆ ਉਹਨਾਂ ਲਈ ਕੁਝ ਸਬਧਾਨਕ ਅਦਾਰਿਆਂ ਦਾ ਆਰਡਰ ਹੋ ਚੁੱਕਿਆ ਕਨਸਟੀਟਿਊਸ਼ਨ ਬੋਡੀਆਂ ਕਹਿ ਚੁੱਕੀਆਂ ਨੇ ਉਹਦੇ ਵਿੱਚ ਦੋ ਦੋ ਅਦਾਰੇ ਜਿਹਦੇ ਬਾਰੇ ਐਡੀਸੀ ਸਾਹਿਬ ਤੇ ਸਾਰੇ ਪ੍ਰਸ਼ਾਸਨ ਨੇ ਗਾਰੰਟੀ ਦਿੱਤੀ ਹੈ ਕਿ 7 ਦਿਨਾਂ ਦੇ ਵਿੱਚ ਉਹਨਾਂ ਦੀਆਂ ਜੋ ਵੀ ਵੈਰੀਫਿਕੇਸ਼ਨਸ ਇਹਨਾਂ ਨੇ ਕਰ ਲੀਆਂ ਨੇ ਕੁਝ ਗੱਲਾਂ ਕਲੈਰਿਟੀ ਨਹੀਂ ਗਈ ਜਿਵੇਂ ਕਿ ਸਾਨੂੰ ਕਲੈਰਿਟੀ ਹੈ ਉਹਨਾਂ ਦੇ ਕੋਈ ਸਟੇ ਨਹੀਂਗਾ ਉਹ ਟੋਟਲ ਇਲੈਗਲ ਵੇ ਨਾਲ ਚੱਲ ਰਹੇ ਗਲਤ ਚੱਲ ਰਹੇ ਨੇ 7 ਦਿਨਾਂ ਦੇ ਵਿੱਚ ਕਰਕੇ ਇਹ ਜਦੋਂ ਕਲੀਅਰ ਹੋ ਜੂਗੀ ਉਹਨਾਂ ਨੂੰ ਬੰਦ ਕੀਤਾ ਜਾਊਗਾ ਪਹਿਲੀ ਗੱਲ ਇੱਕ ਤੀਜਾ ਸੈਂਟਰ ਹੈ ਸੁਬਾਹ ਜ਼ੁਰੀਆ ਕਾਲ ਇੱਕ ਤੀਜਾ ਸੈਂਟਰ ਹੈ 72 ਕੇ ਵਾਲਾ ਸਾਡੀ ਇਹਨਾਂ ਨੂੰ ਬੇਨਤੀ ਸੀ ਕਿ ਉਹਨੂੰ ਹੁਣੇ ਬੰਦ ਕੀਤਾ ਜਾਵੇ ਤੇ 7 ਦਿਨਾਂ ਬਾਅਦ ਜੋ ਵੀ ਉਹਦੀ ਲੀਗੈਲਿਟੀ ਹੋਊਗੀ ਉਹਦੇ ਹਿਸਾਬ ਨਾਲ ਬੰਦ ਜਾਂ ਚਲਾਇਆ ਜਾਵੇ ਇਹਨਾਂ ਦੀ ਇੱਕ ਬੇਨਤੀ ਤੇ ਕਿਉਂਕਿ ਇਹਨਾਂ ਨੇ ਹੁਣ ਸਾਰੀਆਂ ਗੱਲਾਂ ਬਹੁਤ ਹੀ ਸਹਿਯੋਗ ਨਾਲ ਕੀਤੀਆਂ ਨੇ ਇਹਨਾਂ ਨੇ ਕਿਹਾ ਕਿ ਅਸੀਂ ਉਹਨੂੰ ਬੰਦ ਹੀ ਕਰਾਂਗੇ ਪਹਿਲਾਂ 2 ਦਿਨ ਬਾਅਦ ਆ ਵੀ ਬੋਲੀ ਜਾਂਦੇ ਭਾਈ ਜੀ ਤੁਸੀਂ ਗੱਲ ਕਰੋ ਭਾਈ ਜੀ ਤੁਸੀਂ ਗੱਲ ਪੂਰੀ ਕਰੋ ਤੇ ਜਿਹੜਾ ਬਾਹਰਕੇ ਵਾਲਾ ਇਹਨੂੰ 2 ਦਿਨ ਬਾਅਦ ਇਹ ਬੰਦ ਕਰ ਦੇਣਗੇ ਸੈਂਟਰ ਨੂੰ ਜਿੱਥੋਂ 1.5 ਕਰੋੜ ਲੀਟਰ ਪਾਣੀ ਨਿਕਲਦਾ ਹਰ ਰੋਜ਼ ੁੱਡੇ ਦਰਿਆ ਨੂੰ ੁੱਟਾ ਨਾਲਾ ਬਣਾਉਂਦਾ ਹੋ ਹੋ ਜੂਗਾ ਔਰ ਸੱਤ ਦਿਨਾਂ ਬਾਅਦ ਇਹਨਾਂ ਦਾ ਲੀਗਲ ਸਟੇਟਸ ਜਦੋਂ ਸਾਹਮਣੇ ਆਊਗਾ ਇਹ ਮੀਡੀਆ 'ਚ ਵੀ ਪਬਲਿਕ ਨੋਟਿਸ 'ਚ ਵੀ ਸਾਨੂੰ ਵੀ ਸਾਰੇ ਪੰਜਾਬ ਨੂੰ ਦੱਸਿਆ ਜਾਊਗਾ ਔਰ ਜਿਹਦੇ ਕਲੈਰਿਟੀ ਹੈ ਸਾਨੂੰ ਇਹਨਾਂ ਨੂੰ ਕਲੈਰਿਟੀ ਸੱਤ ਦਿਨਾਂ ਬਾਅਦ ਹੋ ਜੂਗੀ ਕਿ ਉਹ ਤਿੰਨੇ ਬੰਦ ਹੋਣੇ ਚਾਹੀਦੇ ਨੇ ਆ ਸਹਿਮਤੀ ਹੈ ਬਾਪੂ ਜੀ ਅੱਜ ਤੇਨੇ ਆਪਣੇ ਸਾਹਮਣੇ ਖੜੇ ਨੇ ਬਾਕੀ ਬੰਦੇ ਛੱਡੇ ਜਾ ਚੁੱਕੇ ਨੇ ਸਾਡੀ ਇੱਕ ਬੇਨਤੀ ਹੈ ਇਹਨਾਂ ਨੂੰ ਕਹਿ ਦਿੱ ਕਿ ਮੇਰੀ ਲੱਖੇ ਨਾਲ ਗੱਲ ਕਰਾਓ ਔਰ ਲੱਖਾ ਫੋਨ ਤੇ ਉੱਤੇ ਤੁਹਾਨੂੰ ਇੱਥੇ ਸੁਣਾਵਾਂ ਜੇ ਤਾਂ ਹੋਇਆ ਨੇੜੇ ਤਾਂ ਉਹਨਾਂ ਚਿਹਰਾ ਆਪਾਂ ਬੈਠਾਂਗੇ ਜੇ ਹੋਇਆ ਦੂਰ ਤਾਂ ਆਪਾਂ ਸੜਕ ਛੱਡ ਜਿਆਂਗੇ ਪਰ ਰਵਾਂਗੇ ਕਲੀਅਰ ਸਭ ਨੂੰ ਮਨਜ਼ੂਰ ਆ ਤੁਹਾਨੂੰ ਮਨਜ਼ੂਰ ਆ ਸੱਜਣਾ ਹੁੰਦਾ ਸੋ ਮਨਜ਼ੂਰ ਆ ਬਾਈ ਮਨਜ਼ੂਰ ਆ कुझु कई वञे लिंग ਦੀ ਕੋਈ ਗੱਲ ਨਹੀਂ ਆਪਣੀ ਇਹ ਗੱਲ ਕਲੀਅਰ ਆਈ ਚੀ ਹੈ ਹੋਈਆਂ ਹੁਣੇ ਸਾਰੀਆਂ ਗੱਲਾਂ ਜੋ ਹੋਈਆਂ ਨੇ ਅਸੀਂ ਆਪ ਦੇ ਵੱਲੋਂ ਐਡੀਸੀ ਸਾਹਿਬ ਨੂੰ ਤੇ ਸਾਰੇ ਪੁਲਿਸ ਨੂੰ ਇੱਕ ਆਪ ਦੇ ਵੱਲੋਂ ਗੱਲ ਕਹਿੰਦੇ ਆ ਕਿ ਅਸੀਂ ਪਾਉਛੂ ਦੇ ਹਿਸੇ ਕਿ ਸੰਗਤ ਨੇ ਬਹੁਤ ਸਾਰੀ ਵੀ ਕਿਹਾ ਸੀ ਕਿ ਲੈ ਕੇ ਲੋ ਜੀ ਅਸੀਂ ਇਨਾਂ ਦੀ ਜ਼ੁਬਾਨ ਤੇ মিডিਏ ਸਾਹਮਣੇ ਜੋ ਕਮਿਟਮੈਂਟ ਕੀਤੀ ਆ ਉਹਦੇ ਤੇ ਇਤਬਾਰ ਕਰ ਰਹੇ ਆ ਉਹਨੂੰ ਨਿਭਾਏ ਹੋ ਜੀ ਐਡੀਸੀ ਸਾਹਿਬ ਜੋ ਤੁਸੀਂ ਕਹੂਗੇ ਹੋਣਾ ਚਾਹੀਦਾ ਇਹ ਕਮਿਟਮੈਂਟ ਹੈ ਤੁਹਾਡੀ ਲੋਕਾਂ ਸਾਹਮਣੇ ਉਹ ਐ ਤਾਂ ਬਲਾਊਜ਼ਰ ਨਹੀਂ ਲੈਤੀ ਲਾਓ ਬੋਲੋ ਲੋਕਾਂ ਦੀ ਕਮਿਟਮੈਂਟਾਂ ਲੋਕਾਂ ਦੇ ਸਾਹਮਣੇ ਕਰਕੇ ਪ੍ਰਸ਼ਾਸਨ ਕਈ ਵਾਰ ਪਿੱਛੇ ਹਟ ਜਾਂਦਾ ਫਿਰ ਪ੍ਰਪੰਧਾਂ ਨੂੰ ਵੀ ਕਹਿਣਾ ਪੈਂਦਾ ਬਦੇ ਨਿਗੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਇਸ ਕਰਕੇ ਅਸੀਂ ਕਹਿੰਦੇ ਆ ਕਿ ਜੋ ਵੀ ਕਮਿਟਮੈਂਟ ਕਰੋ ਉਹਨੂੰ ਪੂਰਾ ਕਰੋ ਤੇ ਇਹਦੇ ਚ ਪ੍ਰਸ਼ਾਸਨ ਦਾ ਵੀ ਆਉਣ ਵਾਲੇ ਸਮੇਂ ਦੀ ਵੀ ਵਿਸ਼ਵਾਸ ਭਾਗ ਰਹੂਗਾ ਤੇ ਜੇ ਤੁਸੀਂ ਇਹ ਕਰਕੇ ਲੋਕਾਂ ਨੂੰ ਇਹ ਅੱਜ ਮੋਰਚਾ ਖਤਮ ਕਰਨ ਵਾਸਤੇ ਤੁਸੀਂ ਕੋਈ ਝੂਠਾ ਅવિਸ਼ਵਾਸਨ ਦੇ ਦਿੱਤਾ ਤੇ ਮੁਰਕਿਓ ਤੇ ਕੁਕਰੇ ਨਾਲ ਤਰੇ ਦੋ ਦਿਨਾਂ ਤੁਹਾਡੀ ਵੀ ਜਿਹੜੇ ਵਿਸ਼ਵਾਸਯੋਗਤਾ ਤੇ ਬੜਾ ਹਰਕ ਪੈਂਦਾ ਜਿਸ ਕਰਕੇ ਬਾਕੀ ਜਿਹੜਾ ਅੱਜ ਉਸ ਪ੍ਰਸ਼ਾਸਨ ਦੇ ਜੋ ਲੋਕਾਂ ਦਾ ਧੱਕਾ ਕੀਤਾ ਉਹ ਜਦੋਂ ਸਾਨੂੰ ਨਿੰਦਗ੍ਰਸ ਕੀਤਾ ਗਿਆ ਮੇਰੇ ਨਾਲ ਜਿਹੜੇ ਬੰਦੇ ਸੀ ਉਹਨਾਂ ਦਾ ਬੜਾ ਜ਼ੁਰਮਿਆਰ ਕੀਤਾ ਗਿਆ ਤੇ ਉਹਨਾਂ ਨੂੰ 11 ਤੱਕ ਕੱਢਿਆ ਗਿਆ ਤੇ ਤੇ ਬੀਬੀਆਂ ਵੀ ਸੀ ਕਰੀਆਂ ਜਿਸ ਕਰਕੇ ਮੇਰਾ ਖਿਆਲ ਹੈ ਕਿ ਇਹ ਇਹ ਲੋਕਾਂ ਦੀ ਮਨੁੱਖਤਾ ਦੀ ਪਹੁੰਚ ਵਾਸਤੇ ਇਹ ਲੋਕ ਖੜੇ ਹੋਏ ਜਿਸ ਕਰਕੇ ਇਹ ਪ੍ਰਸ਼ਾਸਨ ਦੀ ਪਹਿਲੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਇਹ ਹੁਜੇ ਹਾਲਾਤ ਨੂੰ ਪਹਿਲਾਂ ਕਰਦੇ ਤੇ ਇਹ ਇਹ ਵੀ ਅਸੀਂ ਅਪੀਲ ਕਰਦੇ ਤੁਹਾਨੂੰ ਕਿ ਇਹ ਨਾਲ ਕੋ ਗੰਦੇ ਨਾਲੇ ਚ ਪਾਣੀ ਪਾਉਣ ਦੀ ਪਹੁੰਚ ਤੁਰਕ ਮੋੜਾ ਸ਼ੁਰੂ ਕਰਦੇ ਇਹ ਚੀਜ਼ ਨੂੰ ਵੀ ਤੁਸੀਂ ਯਕੀਨੀ ਬਣਾਓ ਤੇ ਇਹ ਇਹ ਸਾਰੀਆਂ ਚੀਜ਼ਾਂ ਜੀ ਇਹ ਆਪਣੇ STT ਜਿਹੜੇ ਆ ਗਏ ਆ ਜਿਹੜੇ ਜਿੱਤੇ SP ਦਾ TTP ਹੁੰਦੇ ਆ ਜਿੱਤੇ ਲੱਖੇ ਪਿੱਛੇ ਰੱਖੇ ਯਾਰ ਪਾਦ ਹੋ ਜਾ ਨੂ 50 ਨਾ ਆ ਮੈਂ ਤਾਂ ਇਹ ਰਾਮ ਨਾ ਬੈਠਾ ਟੈਨਸ਼ਨ ਨਾਲ ਹੋ ਗਏ ਨੇ ਤੇ ਜਿੰਨਾਂ ਦੇ ਖਿਲਾਫ TTP ਕੀਤੇ ਨੇ ਪਾウダー ਕੀਤੇ ਤੇ ਔਰ ਉਸ ਤੋਂ ਬਾਅਦ ਉਹਨੇ ਆ ਕੇ ਇਸ ਜਿਹੜੇ ਦਾ ਆਪਣਾ ਟੇਗ ਹੈ ਔਰ ਹੋਣੇ ਪਾਰੇ ਅਸੀਂ ਇੱਕ ਫੈਸਲਾ ਕਰ ਲਿਆ ਕਿ ਉੱਥੇ ਜੋ ਕਲੈਟੀ ਹੋਏਗੀ ਜੋ ਸੇ ਰੈਗੂਲਰੀ ਹੈਗਾ ਉਹਦੇ ਬਾਅਦ ਉਹਦੀ ਕਾਰਵਾਈ ਹੋਏਗੀ ਜਿਹੜਾ 15 ਮਿੰਟੀ ਦਾ ਆ ਉਹਨੇ ਇਕੱਲ ਹੀ ਐਪਲੀਕੇਸ਼ਨ ਦੁਆਰਾ ਪਾਈ ਹੈ ਬਿਲਕੁਲ ਚੇਅਰ ਮੈਂ ਸਾਊਥ ਅਮਰੀਕਾ ਲਈਆ ਤੇ ਉਹਨਾਂ ਨੇ ਉੱਤੇ ਉਹ ਕਹਿੰਦੇ ਕਿ ਜੀ ਮੈਂ ਹੋ ਰਹੀ ਦੇਆ ਮੇਰੇ ਕੋਲ ਇਹ ਵੀ ਐਪਲੀਕੇਸ਼ਨ ਪੈਂਡਿੰਗ ਹੈ ਤੋਂ ਅਸੀਂ ਜੋ ਫੈਸਲਾ ਕੀਤਾ ਉਹਨਾਂ ਨੂੰ ਸਲਾਹ ਕਰਕੇ 33 ਨੂੰ ਇਹਨਾਂ 15 ਮਿੰਟ ਹੀ ਹੈ ਇੱਕ ਜਿਹੜਾ ਸੈਕਟਰ ਜਿਹੜਾ ਕਿਹਾ ਹੈਗਾ ਉਹ ਕੰਪਲੈਂਸ ਦੇ ਲਈ ਦੋ ਦਿਨ ਲੱਗੇ ਆ ਉਹ ਆਰਡਰ ਦੀ ਕੰਪਲੈਂਸ ਅਸੀਂ ਦੋ ਦਿਨਾਂ ਦੇ ਕਰਾਂਗੇ ਉਹ ਉਹਦੇ ਉਹਦੇ ਵੀ ਇੱਕ ਗੱਲ ਹੈ ਕਿ ਉਹ ਦਿਨ ਉਹਨਾਂ ਨੂੰ ਮੰਨ ਲੈਣ ਕਿ ਕਹਿੰਦਾ ਕੰਪਲੈਂਸ ਦਾ ਮਤਲਬ ਹੈ ਕਿ ਆਰਡਰ ਜਿਹੜਾ ਲਿਖਾਇਆ ਤੇਰਵੇਂ ਤੋਂ ਉਹਨੂੰ ਬੰਦ ਕਰਨ ਲਈ ਹੈ ਨਾ ਉਹ ਆਰਡਰ ਦੀ ਕੰਪਲੈਂਸ ਹੀ ਗੱਲ ਕਰਦਾ ਕਿਉਂਕਿ ਮੈਂ ਰਿਪੋਰਟ ਦੇ ਬਾਰੇ ਵਿੱਚ ਕਹਿੰਦੇ ਮੈਨੂੰ ਟੈਕਨੀਕਲੀ ਵੀ ਠੀਕ ਰਹਿਣਾ ਪੈਂਦਾ ਸੋ ਉਹ ਆਰਡਰ ਦੀ ਕੰਪਲੈਂਸ ਦੋ ਦਿਨ ਲੱਗੇ ਪੀਸੀਬੀ ਨੇ ਉਹਨਾਂ ਨੂੰ ਜੀ ਦੋ ਦਿਨ ਦਿੰਦੇ ਆ